ਲਓ ਵੀ ਮਿੱਤਰੋ, ਅੱਜ ਦੀ ਵੀਡੀਓ 'ਚ ਤਿੰਨ ਜਾਨਵਰ ਦਿਖਾਉਣੇ ਆ, ਦੋ ਵਛੇਰੀਆਂ, ਇੱਕ ਘੋੜੀ ਆ। ਵਛੇਰੀਆਂ ਦੇ ਵੀ ਕੱਦ ਘੋੜੀਆਂ ਤੋਂ ਵੱਡੇ ਹੋਏ ਖੜੇ ਆ। ਪਹਿਲਾਂ ਤਾਂ ਸਾਰਿਆਂ ਤੋਂ ਸਸਤੇ ਮੁੱਲ ਦੀ ਆ, ਆਪਣੇ ਫਾਰਮ ਦੀ ਸਭ ਤੋਂ ਸਸਤੀ। ਦੋ ਨੰਬਰ ਤੇ ਆ ਘੋੜਿਆਂ ਵਰਗੀ ਘੋੜੀ ਆ, ਕੱਦ ਕੁੱਦ ਬਹੁਤ ਬਾਹਠ ਇੰਚ ਦੇ ਕਰੀਬ ਆ। ਤੇ ਤਿੰਨ ਨੰਬਰ ਤੇ ਆਪਣੇ ਵਾਲੇ ਡਾਇਮੰਡ ਦੀ ਵਛੇਰੀ ਆ, ਢਾਈ ਢਾਈ ਸਾਲ ਦੀ ਹੋਈ ਆ। ਕੰਨ ਕੁੰਨ ਦੇਖੋ, ਕਿਆ ਬਾਤਾਂ ਹੀ ਆ। ਤੇ ਡਾਇਮੰਡ ਟੂ ਤੋਂ ਮੇਟ ਵੀ ਹੋ ਗਈ। ਸਾਰੀ ਡਿਟੇਲ ਦਵਾਂਗੇ, ਬਸ ਬਲੌਗ ਪੂਰਾ ਦੇਖ ਲਿਓ, ਪੰਜ ਕੁ ਮਿੰਟ ਆ। ਅੱਜ ਦੀ ਵੀਡੀਓ 'ਚ ਤਿੰਨ ਜਾਨਵਰ ਦਿਖਾ ਦੇਣੇ ਆਪਾਂ, ਤਿੰਨਾਂ 'ਚੋਂ ਜਿਹੜਾ ਵੀ ਪਸੰਦ ਆਏ ਥੱਲੇ ਨੰਬਰ ਚੱਲੀ ਜਾਂਦਾ, ਫੋਨ ਲਾ ਲਿਓ। ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ, ਬਸ ਤੁਸੀਂ ਚੰਗੀ ਤਰ੍ਹਾਂ ਵੀਡੀਓ ਦੇਖ ਕੇ ਮੈਨੂੰ ਫੋਨ ਲਾ ਲਿਓ। ਪਹਿਲਾਂ ਤਾਂ ਸਵਾਗਤ ਹੈ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਉਮੀਦ ਹੈ ਸਾਰੇ ਭਰਾ ਤੰਦਰੁਸਤ ਹੋਣ, ਸਾਰਿਆਂ ਦੇ ਜਾਨਵਰ ਵਧੀਆ ਹੋਣਗੇ। ਤੇ ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਦੀ ਵੀਡੀਓ ਤਿੰਨ ਜਾਨਵਰ ਲਿਆਏ ਆ ਤੇ ਤਿੰਨੇ ਹੀ ਪੂਰੇ ਟੌਪ ਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਆਜੋ ਵੱਧਦੇ ਵੀਡੀਓ। ਪਹਿਲਾਂ ਤਾਂ ਬਸ਼ੀਰੀ ਦੀ ਲੈਂਥ ਦੇਖੋ, ਢਾਈ ਸਾਲ ਦੀ ਹੋਈ ਆ, ਲੰਬੀ ਲੰਬੀ ਆਮ ਘੋੜੀ ਨਾਲੋਂ ਤਾਂ ਜ਼ਿਆਦਾ ਲੰਮੀ ਆ। ਤੇ ਕੱਦ ਕੁੱਦ ਵੀ ਸੱਠੋਂ ਬਾਹਰ ਆ। ਗਰਦਨ ਦੇਖੋ ਕਿੰਨੀ ਲੰਮੀ ਆ, ਕੰਨ ਹੈਗਾ ਕੁੰਡੀ ਵਾਲਾ, ਵਾਲ ਭੌਰੀਆਂ ਦੀ ਸਾਫ਼ ਆ। ਤੇ ਆਪਣੇ ਵਾਲੇ ਡਾਇਮੰਡ ਟੂ ਤੋਂ ਮੀਟ ਹੋ ਗਈ। ਡਾਇਮੰਡ ਟੂ ਦੋਸਤੋ ਰੌਲੀ ਵਾਲੇ ਅਰਜਨ ਦਾ ਬੱਚਾ, ਤੇ ਆਪੇ ਆਪਣੇ ਵਾਲਾ ਜਿਹੜਾ ਸਟਾਰ ਪੂਰਾ ਟੌਪ ਦੇ ਬੱਚੇ ਸੂਆ ਡਾਇਮੰਡ ਦੀ ਬੱਚੀ ਆ। ਕੰਨ ਕੁੰਨ ਦੀ ਕੁੰਡੀ ਚੰਗੀ, ਚਾਰੇ ਪੈਰ ਬਰਾਬਰ ਚਿੱਟੇ ਆ, ਸਾਰੇ ਪਿੰਡੇ 'ਚ ਵਾਲ ਚਿੱਟੇ, ਨੁਕਰੇ ਬੱਚੇ ਦੇਣ ਦੇ ਪੂਰੇ ਚਾਂਸ ਆ। ਪਹਿਲੀ ਵਾਰ ਮੇਟ ਹੋਈ ਆ, ਸੱਠੋਂ ਬਾਹਰ ਹਾਈਟ ਆ, ਢਾਈ ਸਾਲ ਉਮਰ ਆ, ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ। ਸੋ ਦੋਸਤੋ ਸਵਾਰੀ ਸੂਰੀ ਦੀ ਪਾਸ ਆ। ਜੇ ਕਿਸੇ ਭਰਾ ਦੇ ਇਹ ਬੱਚੀ ਚੱਲਦੀ ਹੋਈ ਤਾਂ ਨੰਬਰ ਚੱਲੀ ਜਾਂਦਾ, ਇਹਦਾ ਸਕਰੀਨਸ਼ਾਟ ਲੈ ਲਿਓ, ਮੇਰੇ ਨੰਬਰ ਤੇ ਪਾ ਦਿਓ। ਚੰਗੀ ਆ ਬੱਚੀ ਓਵਰਆਲ, ਸਾਊ ਠੰਡੀ ਆ। ਕੱਦ ਹਜੇ ਢਾਈ ਸਾਲ ਇਹਦੇ ਹੋਰ ਪਿਆ ਵਧਣ ਦੇ। ਕੱਦ ਦਾ ਮਿੱਤਰ ਦੋ ਢਾਈ ਇੰਚ ਨੇ ਹੋਰ ਵੀ ਕਰ ਜਾਣਾ। ਬਾਕੀ ਜਿਹੜੀ ਬਰੀਕੀ ਆ, ਆਪਾਂ ਸੂਣ ਵਾਸਤੇ ਕਹਿੰਦੇ ਆ ਲੈਂਥ ਚਾਹੀਦੀ ਆ, ਬੱਚਾ ਵੱਡਾ ਦੇਣ ਵਾਸਤੇ ਧੌਣ ਦੀ, ਕੰਨਾਂ ਦੀ ਬਣਾਵਟ ਉਹ ਬਹੁਤ ਚੰਗੀ ਆ। ਸੋ ਰੇਟ ਨਾ ਇਹ ਬਣ ਜਾਣੀ, ਜੇ ਕਿਸੇ ਸੱਜਣ ਦੇ ਪਸੰਦ ਹੋਈ ਤਾਂ ਫੋਨ ਲਾ ਸਕਦੇ ਆ, ਡਿਟੇਲ ਇਹਦੀ ਲੈ ਸਕਦਾ ਹੈ ਨਾ। ਫਾਰਮ 'ਤੇ ਜਾਨਵਰ ਹੋਰ ਵੀ ਖੜ੍ਹੇ ਆ, ਇਹ ਨਾ ਸੋਚੋ ਵੀ ਤਿੰਨ ਹੀ ਜਾਨਵਰ ਆ, ਤਾਂ ਤੁਸੀਂ ਫਾਰਮ 'ਤੇ ਗੇੜਾ ਮਾਰ ਲਿਓ, ਤੁਹਾਨੂੰ ਖਾਲੀ ਨਹੀਂ ਮੁੜਨਾ ਪਊ, ਇੰਨੀ ਕੁ ਆਪਾਂ ਤਸੱਲੀ ਦੇ ਦਿੰਦੇ ਹਾਂ ਤੁਹਾਨੂੰ। ਇੱਕ ਵਾਰ ਨੇੜੇ ਦੂਰੋਂ ਸਾਰੀ ਬੱਚੀ ਚੱਜ ਨਾਲ ਦੇਖ ਲਿਓ ਤਾਂ ਕਿ ਤੁਹਾਨੂੰ ਆਉਣਾ ਸੌਖਾ ਹੋਵੇ। ਬਾਕੀ ਤੁਸੀਂ ਫਾਰਮ 'ਤੇ ਆ ਕੇ ਸਾਹਮਣੇ ਦੇਖ ਸਕਦੇ ਆ। ਰੇਟ ਦਾ ਪਤਾ ਲੈਣਾ ਹੋਵੇ, ਰੇਟ ਜਾਇਜ਼ ਆ। ਫੋਨ ਨੰਬਰ ਥੱਲੇ ਚੱਲੀ ਜਾਂਦਾ, ਤੁਸੀਂ ਆਹ ਨੰਬਰ 'ਤੇ ਸੰਪਰਕ ਕਰ ਸਕਦੇ ਆ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਬਾਹਠ ਤਿੰਨ ਸੌ ਇਕਾਨਵੇਂ, ਚੁਰੰਜਾ ਪੰਜ ਸੌ ਚੁਤਾਲੀ। ਸੋ ਦੋਸਤੋ ਆਹ ਤਾਂ ਬੱਚੀ ਸੀ ਢਾਈ ਸਾਲ ਵਾਲੀ ਡਾਇਮੰਡ ਦੀ ਬੱਚੀ ਹੈ ਨਾ। ਤਾਂ ਇਸ ਤੋਂ ਬਾਅਦ ਇੱਕ ਆਪਣੀ ਫਾਰਮ ਤੋਂ ਸਾਰਿਆਂ ਤੋਂ ਸਸਤੀ ਬੱਚੀ ਆ, ਦੇਖਣ ਨੂੰ ਘੋੜੀ ਲੱਗੂ ਪਰ ਹੈ ਬੱਚੀ, ਹਜੇ ਉਮਰ ਤਿੰਨ ਕੁ ਸਾਲ ਹੀ ਹੋਈ ਆ, ਕਮੈਤ ਪੱਕੇ ਕਮੈਤ ਰੰਗ ਦੀ ਆ।
ਮੱਥੇ ਸਿਰਫ ਫੁੱਲ ਆ, ਲੱਤਾਂ ਚਾਰੇ ਗੋਡਿਆਂ ਤੋਂ ਥੱਲੇ ਕਾਲੀਆਂ ਤੇ ਕੰਨਾਂ ਕੁੰਨਾਂ ਦੀ ਚੰਗੀ ਆ, ਹੱਥਾਂ ਪੈਰਾਂ ਦੀ ਹੱਡਾਂ ਹੁੱਡਾਂ ਦੀ ਪੂਰੀ ਸਾਫ ਆ, ਆ ਕੇ ਤਸੱਲੀ ਕਰ ਲਿਓ। ਅੰਦਰ ਦੀ ਸਾਫ ਆ। ਤੇ ਆਪਣੇ ਵਾਲੇ ਚੈਂਪੀਅਨ ਜੈਰਾਜ, ਜਿਹਦਾ ਡੀ ਐਨ ਏ ਵੀ ਹੋਇਆ, ਪਾਸਪੋਰਟ ਵੀ ਬਣਿਆ, ਤੇ ਦੇਵਰਾਜ ਰਣੀਏ ਲੈਜੈਂਡ ਦਾ ਬੱਚਾ, ਦਿਲਬਾਗ ਰਣੀਏ ਦਾ ਪੋਤਾ। ਤਾਂ ਦੋਸਤੋ ਉਹ ਘੋੜੇ ਤੋਂ ਮੇਟ ਆ, ਬਾਬੇ ਦੀ ਸੁੱਖ ਰੱਖੇ ਬਾਬਾ ਗੱਭਣ ਨਿਕਲ। ਲੈਂਥ ਲੂੰਥ ਇਹਦੀ ਵੀ ਚੰਗੀ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ ਆ। ਇਹ ਵੀ ਪਹਿਲੀ ਵਾਰ ਮੇਟ ਹੋਈ ਆ। ਗਰਦਨ ਗੁਰਦਨ ਦੇਖੋ ਕਿੰਨੀ ਬਰੀਕ ਆ, ਤੋਰੇ ਤੂਰੇ ਦੀ ਜਮਾਂ ਸਾਫ ਆ, ਵਾਲ ਭੌਰੀਆਂ ਦੀ ਸਾਫ ਆ, ਸਾਊ ਠੰਡੀ। ਬਸ ਇੱਕ ਜਿਹੜੀ ਲਿੱਸੀ ਲਿੱਸੀ ਉਹ ਚੀਜ਼ ਆਪਾਂ ਤੁਹਾਨੂੰ ਦੱਸਤੀ, ਲਿੱਸਾ ਜਾਨਵਰ ਰਾਜੀ ਹੋ ਜਾਂਦਾ, ਆ ਕੇ ਤੁਸੀਂ ਦੇਖ ਲਿਓ। ਚਾਰੂ ਚੂਰੂ ਵੀ ਚੰਗੀ ਆ, ਰਾਸ਼ਨ ਰੂਸ਼ਨ ਵੀ ਵਧੀਆ ਖਾਂਦੀ ਆ। ਰੇਟ ਇਹਦਾ ਵੀ ਲੱਖੋਂ ਥੱਲੇ ਹੀ ਹਜ਼ਾਰਾਂ 'ਚ ਆ। ਤੇ ਤਿੰਨ ਨੰਬਰ ਤੇ ਆ ਘੋੜਿਆਂ ਵਰਗੀ ਘੋੜੀ ਆ ਗਈ ਮਿੱਤਰੋ, ਜਿਹੜਾ ਨੁਕਰੇ ਵੱਡੇ ਬੱਚੇ ਪੈਦਾ ਕਰਨ ਬਾਰੇ ਸੋਚਦਾ, ਕੋਈ ਵੱਡੇ ਕੱਦ ਦੀ ਘੋੜੀ ਭਾਲਦਾ, ਚੰਬੀ ਲੈਣੀ ਹੈ ਤਾਂ ਆਹ ਦੇਖ ਲਓ, ਰੇਟ ਜਾਇਜ਼, ਨਹੀਂ ਤਾਂ ਲੋਕ ਜਦੋਂ ਇਕਾਹਠ ਬਾਹਠ ਇੰਚ ਦੀਆਂ ਘੋੜੀਆਂ ਹੋ ਜਾਂਦੀਆਂ ਤਾਂ ਮੁੱਲ ਬਾਹਲੇ ਜ਼ਿਆਦਾ ਲੱਖਾਂ 'ਚ ਚਲਿਆ ਜਾਂਦਾ, ਪਰ ਆਹ ਜਾਇਜ਼ ਰੇਟ ਦੀ ਘੋੜੀ ਆ। ਆਫਰ ਤੁਹਾਨੂੰ ਇਹ ਆ, ਇਹ ਡਾਇਮੰਡ ਟੂ ਤੋਂ ਮੇਟ ਵੀ ਹੋਈ ਹੋਈ ਆ। ਮੇਟ ਹੋਈ ਨੂੰ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਹੋ ਗਏ ਮਿੱਤਰੋ ਇਹਨੂੰ। ਸਾਰੀ ਫੋਟੋ ਵੀਡੀਓ ਤੁਹਾਨੂੰ ਮਿਲ ਜੂ। ਸਾਰਾ ਮੂੰਹ ਚਿੱਟਾ ਇਹਦੇ, ਚਾਰੇ ਲੱਤਾਂ ਚਿੱਟੀਆਂ, ਪਿੰਡੇ 'ਚ ਵਾਲ ਵੀ ਚਿੱਟੇ, ਸੋ ਬੱਚਾ ਇਹਨੇ ਵੀ ਨੁਕਰਾ ਪਾ ਲੈਣਾ। ਹਾਈਟ ਇਹਦੀ ਗੱਲ ਕਰੀਏ ਫੀਤੇ ਵਾਲੀ ਤਾਂ ਬਾਹਠ ਪਲੱਸ ਹੋਊ ਦੋਸਤੋ, ਪਰ ਫੱਟੀ ਵਾਲੀ ਇਕਾਹਠ ਪਲੱਸ ਹੋਊ। ਉਮਰ ਸਾਢੇ ਪੰਜ ਸਾਲ, ਮਜ਼ਬੂਤੀ ਮਜ਼ਬਾਤੀ ਚੰਗੀ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਸਵਾਰੀ ਦੀ ਪਾਸ ਆ, ਵਾਲ ਭੌਰੀਆਂ ਦੀ ਸਾਫ਼ ਆ, ਅੰਦਰ ਦੀ ਸਾਫ਼ ਆ, ਤਿੰਨੇ ਜਾਨਵਰ ਅੰਦਰ ਦੇ ਸਾਫ਼ ਆ ਦੋਸਤੋ। ਆਪਦਾ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਤੁਸੀਂ ਮੌਕੇ ਤੇ ਆਪਦੀ ਤਸੱਲੀ ਕਰਾ ਸਕਦੇ ਆ, ਤਸੱਲੀ ਕਰਾ ਕੇ ਫਿਰ ਲਿਜਾ ਸਕਦੇ ਹੋ। ਨੰਬਰ ਚੱਲੀ ਜਾਂਦੇ ਥੱਲੇ। ਤਿੰਨਾਂ ਚੋਂ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਹੁੰਦਾ ਹੋਇਆ, ਜਿਹੜਾ ਤੁਹਾਡੇ ਮਨ ਨੂੰ ਲੱਗਿਆ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦੇਣਾ ਜਾਂ ਤਿੰਨਾਂ ਚੋਂ ਦੱਸ ਦੇਣਾ ਬਾਈ ਬਾਹਠ ਇੰਚ ਵਾਲੀ ਘੋੜੀ ਜਾਂ ਲਾਲ ਚੰਬੀ ਬੱਚੀ ਜਾਂ ਮਾਰਵਾੜੀ ਕੁਮੈਤ ਬੱਚੀ, ਜਿਹੜਾ ਵੀ ਤੁਹਾਡੇ ਪਸੰਦ ਹੋਏ ਤੁਸੀਂ ਉਹਦਾ ਰੇਟ ਪੁੱਛ ਲਿਓ। ਤਿੰਨਾਂ ਦਾ ਰੇਟ ਵਾਜਬ ਆ ਦੋਸਤੋ। ਸੋ ਜਾਨਵਰ ਪਸੰਦ ਕਰੋ, ਰੇਟ ਪੁੱਛੋ ਤੇ ਫਾਰਮ ਤੇ ਆ ਕੇ ਸਾਹਮਣੇ ਦੇਖ ਕੇ ਆਪਦਾ ਸੌਦਾ ਕਰ ਲਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।